ਗੱਲ ਕਰਾਂਗੇ। ਤੁਸੀਂ ਸਾਰਿਆਂ ਨੇ ਨਾ ਇੱਕ ਕਿੱਸਾ ਸੁਣਿਆ ਹੋਏਗਾ ਕਿ ਜਦੋਂ ਗੁਰੂ ਨਾਨਕ ਦੇਵ ਜੀ 7 ਸਾਲ ਦੀ ਉਮਰ ਦੇ ਸੀ ਨਾ, ਤੇ ਉਹਨਾਂ ਨੂੰ ਪਾਂਧੇ ਕੋਲ ਪੜ੍ਹਨ ਲਈ ਭੇਜਿਆ ਗਿਆ। ਸੁਣਿਆ ਏ ਸਾਰਿਆਂ ਨੇ? ਹੁਣ ਉੱਥੇ ਪਾਂਧੇ ਕੋਲ ਜਾ ਕੇ ਪਹਿਲੇ ਦਿਨ ਪਹਿਲੀ ਕਲਾਸ 'ਚ ਹੀ ਨਾ, ਜਿਸ ਤਰ੍ਹਾਂ ਆਪਾਂ ਵੀ ਪਹਿਲੇ ਦਿਨ ਨਰਸਰੀ ਕਲਾਸ 'ਚ ਆਉਂਦੇ ਆਂ ਤੇ ਸਾਨੂੰ ਸਭ ਤੋਂ ਪਹਿਲਾਂ ਇੱਕ ਵਰਡ ਸਿਖਾਇਆ ਜਾਂਦਾ ਆ, ਇੱਕੋ ਚੀਜ਼ ਸਿਖਾਈ ਜਾਂਦੀ ਆ ਕਿ ਇੱਕ, ਹੈ ਨਾ? ਸਿਮਿਲਰਲੀ ਗੁਰੂ ਨਾਨਕ ਦੇਵ ਜੀ ਨੂੰ ਵੀ ਨਾ ਪਾਂਧੇ ਨੇ ਲਿਖਣ ਲਈ ਆਖਿਆ ਇੱਕ। ਦਿਖਾਉਣਾ ਮੈਂ, 1 ਮਿੰਟ ਰੁਕੋ। ਇੱਥੋਂ ਆਵਾਜ਼ ਕਲੀਅਰ ਆ ਰਹੀ ਹੈ?
ਸਰ।
ਆਵਾਜ਼ ਆ ਰਹੀ ਹੈ ਸਭ ਨੂੰ?
Yes sir.
ਖਾਲੀ ਸਲੇਟ ਦਿੱਤੀ ਗੁਰੂ ਨਾਨਕ ਦੇਵ ਜੀ ਨੂੰ ਤੇ ਪਾਂਧੇ ਨੇ ਕਿਹਾ ਕਿ ਨਾਨਕ, ਲਿਖ ਇੱਕ। ਇੱਕ ਹੈ? ਇਸ ਤਰ੍ਹਾਂ ਲਿਖਦੇ ਆ ਗੁਰਮੁਖੀ ਵਿੱਚ ਇੱਕ? Guru Nanak Dev ji ਨੇ ਲਿਖ ਦਿੱਤਾ। ਨੈਕਸਟ ਸਟੈਪ ਕੀ ਹੈ ਜੀ? ਯੈਸ। ਹੁਣ ਪਾਂਧਾ ਕਹਿੰਦਾ, ਦੋ ਲਿਖ। ਤੇ ਗੁਰੂ ਨਾਨਕ ਦੇਵ ਜੀ ਸੈਡ, ਰੁਕੋ, ਅਜੇ ਨਹੀਂ ਦੋ ਲਿਖਣਾ, ਪਹਿਲਾਂ ਮੈਨੂੰ ਦੱਸੋ ਕਿ ਇਹ ਕੀ ਹੈ? ਕੀ ਹੈ ਇੱਕ? ਇੱਕ ਕੀ ਹੈ? ਅੱਖਰ ਹੈ। ਕੀ ਦੁਨੀਆ ਦੇ ਵਿੱਚ ਕੋਈ ਇੱਕ ਚੀਜ਼ ਹੈ? ਕੀ ਬੌਇਜ਼ ਇੱਕ ਹੀ ਹੈ? ਕੀ ਕੋਈ ਬੌਏ ਇੱਕ ਹੀ ਹੈ? ਕੀ ਕੋਈ ਗਰਲ ਇੱਕ ਹੀ ਹੈ?
No sir.
Is there a single teacher?
No sir.
Ki school ਇੱਕ ਹੈ? ਕੀ ਇਹ ਧਰਤੀਆਂ ਇੱਕ ਨੇ?
No sir.
ਕੀ ਇਹ ਸੂਰਜ ਇੱਕ ਹੈ? ਸੂਰਜ ਇੱਕ ਹੀ ਹੈ ਪੂਰੇ ਯੂਨੀਵਰਸ ਦੇ ਵਿੱਚ। ਹੁਣ ਪਾਂਧਾ ਹਾਰ ਗਿਆ ਹੈ। ਉਹ ਕਹਿੰਦਾ, ਨਾਨਕ, ਤੂੰ ਹੀ ਦੱਸ ਕੀ ਹੈ ਇੱਕ? ਐਂਡ ਗੁਰੂ ਨਾਨਕ ਸੈਡ, ਇਹ ਹੈ ਇੱਕ, ਇੱਕ ਓੰਕਾਰ। ਡਿਫਰੈਂਟ ਲੈਂਗੁਏਜਿਸ ਆਪਾਂ ਯੂਜ਼ ਕਰਦੇ ਆਂ। ਜਿੰਨੇ ਵੀ ਅਰਥ ਦੇ ਹੈਬਿਟੈਂਟਸ ਨੇ, ਜਿੰਨੇ ਵੀ ਅਰਥ ਤੇ ਲੋਕ ਰਹਿੰਦੇ ਨੇ, ਉਹਨਾਂ ਵਾਸਤੇ ਤੇ ਸੂਰਜ ਇੱਕ ਹੀ ਹੈ ਨਾ। ਪੰਜਾਬੀ ਵਿੱਚ ਉਸ ਤਪਸ਼ ਜਾਂ ਉਹਨੂੰ ਨਿੱਘ ਦੇਣ ਵਾਲੇ ਨੂੰ ਆਪਾਂ ਸੂਰਜ ਆਖਦੇ ਆਂ। ਜਿਹੜੇ ਯੂਰਪੀਅਨਸ ਨੇ ਜਾਂ ਬ੍ਰਿਟਿਸ਼ਰਸ ਨੇ, ਉਹ ਸੂਰਜ ਨੂੰ ਕੀ ਆਖਦੇ ਆ? ਹਾਂਜੀ, ਸਨ। ਹਿੰਦੀ ਚ?
ਰਵੀ। ਰਵੀ ਵੀ ਸੂਰਜ ਨੂੰ ਆਖਦੇ ਆ। ਕੀ ਉਸ ਸੂਰਜ ਨੂੰ ਸਨ ਕਿਹਾ, ਸੂਰਜ ਕਿਹਾ, ਰਵੀ ਕਿਹਾ, ਉਹਦੀ ਕੋਈ ਚੀਜ਼ ਬਦਲ ਜਾਂਦੀ ਹੈ? ਨਹੀਂ ਨਾ। ਸਿਮਿਲਰਲੀ Guru Nanak Dev ji ne ਪਾਂਧੇ ਨੂੰ ਆਖਿਆ ਕਿ ਇੱਕ ਓੰਕਾਰ ਪਰਮਾਤਮਾ ਸਿਰਫ ਇੱਕੋ ਹੀ ਹੈ, ਚਾਹੇ ਉਹਨੂੰ ਰਾਮ ਕਹਿ ਲਓ, ਚਾਹੇ ਵਾਹਿਗੁਰੂ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਗੋਡ ਕਹਿ ਲਓ। ਕੀ ਰੱਬ ਦੀ ਕੋਈ ਡੈਫੀਨੇਸ਼ਨ ਚੇਂਜ ਹੋਏਗੀ? ਨਹੀਂ ਹੋਏਗੀ। ਤੋ ਅੱਜ ਤੋਂ ਬਾਅਦ ਜਦੋਂ ਵੀ ਤੁਸੀਂ ਕੋਈ ਵੀ ਪਾਠ ਸ਼ੁਰੂ ਕਰੋਗੇ ਨਾ, ਤੇ ਤੁਹਾਡੇ ਮਨ ਦੇ ਵਿੱਚ ਇੱਕ ਓੰਕਾਰ ਪੜ੍ਹਦਿਆਂ ਸਾਰ ਇਹ ਗੱਲ ਆ ਜਾਣੀ ਚਾਹੀਦੀ ਹੈ ਕਿ ਸਿਰਫ ਇਸ ਸੰਸਾਰ ਦੇ ਵਿੱਚ ਇੱਕੋ ਹੀ ਚੀਜ਼ ਹੈ ਜਿਹੜੀ ਇੱਕ ਹੈ। ਕੀ ਜੀ? ਇੱਕ ਓੰਕਾਰ is definition. Definition ਹੈ ਕਿਸ ਦੀ? ਪਰਮਾਤਮਾ ਦੀ। ਤੇ ਨਾਮ ਕਿੰਨੇ ਨੇ? ਸਾਨੂੰ ਤੇ ਇੰਗਲਿਸ਼, ਪੰਜਾਬੀ, ਹਿੰਦੀ ਤੇ ਥੋੜ੍ਹੀ ਬਹੁਤੀ ਉਰਦੂ ਆਂਦੀ ਹੋਏਗੀ। ਤੇ ਇੱਥੇ ਤੇ ਹਜ਼ਾਰਾਂ ਹੀ ਲੈਂਗੁਏਜਿਸ ਨੇ, ਕੋਈ ਕੁਝ ਵੀ ਕਹਿ ਸਕਦਾ ਹੈ। ਤੇ ਆਪੋ ਆਪਣੀ ਲੈਂਗੁਏਜ ਵਿੱਚ, ਆਪੋ ਆਪਣੇ ਧਰਮ ਵਿੱਚ ਅਸੀਂ ਜੋ ਮਰਜ਼ੀ ਕਹਿ ਦਈਏ ਰੱਬ ਨੂੰ, ਕੀ ਰੱਬ ਦੀ ਡੈਫੀਨੇਸ਼ਨ ਚੇਂਜ ਹੋਏਗੀ? ਨਹੀਂ ਹੋਏਗੀ ਨਾ। ਤੇ ਅੱਜ ਤੋਂ ਬਾਅਦ ਜਦੋਂ ਇੱਕ ਓੰਕਾਰ ਪੜ੍ਹਾਂਗੇ, ਮਤਲਬ ਪਰਮਾਤਮਾ ਇੱਕ ਹੈ, ਚਾਹੇ ਰੱਬ ਕਹਿ ਲਓ, ਚਾਹੇ ਅੱਲਾ ਕਹਿ ਲਓ, ਚਾਹੇ ਗੋਡ ਕਹਿ ਲਓ, ਤੇ ਚਾਹੇ ਰਾਮ ਕਹਿ ਲਓ, ਤੇ ਚਾਹੇ ਕੁਛ ਵੀ ਕਹਿ ਲਓ। ਠੀਕ ਹੈ ਜੀ, ਸਮਝ ਆ ਗਈ ਹੈ? Thank you so much.